ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਾ ਵਿਰੁੱਧ ਦਾ ਇਹਗਾ ਸਾਰਾ ਪ੍ਰੋਗਰਾਮ ਦਿੱਤਾ ਗਿਆ ਪੰਜਾਬ ਵਾਸਤੇ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ 4 ਕਿਲੋ ਹਿਰੋਇਨ ਤੇ 4 ਅਸੀਂ ਜਿਹੜੇ ਡਰਗ ਕਾਟਲ ਚਲਾਉਣ ਵਾਲੇ ਮੇਨਸ ਸਮਗਲਰ ਫੜੇ ਗਏ ਨੇ ਉਹਨਾਂ ਤੋਂ ਤਿੰਨ ਮੋਟਰਸਾਈਕਲ ਵੀ ਬਰਾਮਦ ਹੋਏ ਨੇ ਜੇ ਆਪ ਇਹਦੀ ਇਨਵੈਸਟੀਗੇਸ਼ਨ ਦੇ ਵੱਲ ਦੇਖੀਏ ਤਾਂ ਇਹ ਤਿੰਨ ਜਿਹੜੇ ਮੇਨ ਮੁਲਜ਼ਮ ਨੇ ਉਹ ਸਾਰੇ ਫਿਰੋਜ਼ਪੁਰ ਜਲਾਲਾਬਾਦ ਬੈਲਟ ਦੇ ਨੇ ਔਰ ਉਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਹੀ ਗੱਲ ਪਤਾ ਲੱਗੀ ਹੈ ਕਿ ਉਸ ਫਿਰੋਜ਼ਪੁਰ ਸੈਕਟਰ ਦੇ ਵਿੱਚ ਡਰੋਨਸ ਰਾਹੀਂ ਜਿਹੜੀ ਪੋਸ਼ਣ ਹੁੰਦੀ ਹੈ ਕਰਾਸ ਬਾਰਡਰ ਹਿਰੋਇਨ ਉਹਨੂੰ ਲਿਆ ਕੇ ਤੇ ਸਪਲਾਈ ਕਰਦੇ ਸੀਗੇ ਅਲੱਗ-ਅਲੱਗ ਏਰੀਆ 'ਚ ਕਿਉਂਕਿ ਆਮ ਜੇ ਪਹਿਲਾਂ ਆਪਾਂ ਦੇਖਿਆ ਅਮਰਸਰ ਸੈਕਟਰ ਯੂਜ਼ ਹੋਇਆ ਹੁਣ ਕੀ ਇਹ ਫਿਰੋਜ਼ਪੁਰ ਸੈਕਟਰ ਦਾ ਸਾਰਾ ਇੱਕ ਕਾਟਰਲ ਹੈਗਾ ਇਹਦੇ ਜਿਹੜੇ ਤਿੰਨ ਮੁਲਜ਼ਮ ਤਾਂ ਮੇਜਰ ਨੇ ਇੱਕ ਜੂਵਿਨਾਈ ਲਾਇਆ ਤੇ ਚੌਥਾ ਉਹ ਉਹਦੇ ਪੁੱਛ ਕੇ ਚ ਆਇਆ ਕਿ ਉਹਨੂੰ ਬਿੰਗ ਛੋਟਾ ਹੋਣ ਦੇ ਕਰਕੇ ਉਹਦਾ ਫਾਇਦਾ ਲੈਂਦੇ ਰਹੇ ਕਿ ਸਤਲੁਜ ਜਿਹੜਾ ਦਰਿਆ ਉੱਥੇ ਵਗਦਾ ਹੈ ਉਹਦੇ ਚ ਕਿਸ਼ਤੀ ਰਾਹੀ ਉਹ ਆਪਣੇ ਪਿੰਡ ਤੋਂ ਦੂਸਰੇ ਪਿੰਡਾਂ ਜਾਂਦਾ ਜਿਹੜੇ ਬਾਰਡਰ ਦੇ ਨਾਲ ਹੈ ਤੇ ਉਸ ਤੋਂ ਜਾ ਕੇ ਕਨਸਾਈਨਮੈਂਟ ਚੁੱਕ ਕੇ ਵਾਪਸ ਫੇਰ ਜਿਹੜੀ ਹੈ ਕਿਸ਼ਤੀ ਰਾਹੀ ਹੀ ਆਪਣੇ ਪਿੰਡ ਚ ਵਾਪਸ ਆ ਕੇ ਫਿਰ ਮੇਨਲੈਂਡ ਤੇ ਸਪਲਾਈ ਕਰਦਾ ਰਿਹਾ ਸੋ ਇਹ ਨਵੀਂ ਅੱਜ ਦੀ ਗੱਲ ਆਈ ਹੈ ਕਿ ਡਰੋਨ ਤੋਂ ਬਾਅਦ ਉਥੇ ਖੇਤਾਂ 'ਚ ਗਿਰ ਗਈ ਜਾਂ ਕਿਸੇ ਦੇ ਘਰਾਂ ਕੋਲ ਗਿਰ ਗਈ ਉਥੋਂ ਇਹਨਾਂ ਨੇ ਸਤਲੁਜ ਦਰਿਆ ਕ੍ਰੋਸ ਕਰਕੇ ਉਧਰ ਫਿਰੋਜ਼ਪੁਰ ਏਰੀਆ 'ਚ ਉਹਨੂੰ ਲਿਆ ਕੇ ਫਿਰ ਵਾਪਸ ਵੀ ਉਹਨੂੰ ਮੇਨਲੈਂਡ ਤੇ ਥਰੂ ਬੋਟ ਹੀ ਲੈ ਕੇ ਆਉਂਦੇ ਰਹੇ ਸੋ ਇਹਦੇ ਜਿਹੜੇ ਇਹ ਤਿੰਨ ਮੁਲਜ਼ਮ ਨੇ ترਸੀਮ ਸਿੰਘ ਇਹ ਹੈਗਾ ਪਿੰਡ ਕਬਾਇਆ ਥਾਣਾ ਸਦਰ ਜਲਾਲਾਬਾਦ ਦਾ 23 ਸਾਲ ਦੀ ਉਹਦੀ ਉਮਰ ਹੈ 12ਵੀਂ ਪੜਿਆ ਲੇਬਰ ਦਾ ਕੰਮ ਕਰਦਾ ਹੈ ਪਹਿਲਾਂ ਕੋਈ ਕੇਸ ਨਹੀਂ ਹੈ ਇਦਾਂ ਹੀ ਅਮਰਿਤ ਸਿੰਘ ਅੰਬੀ ਹੈ ਇਹ ਚੱਕਿਵਾ ਸਦਰ ਜਲਾਲਾਬਾਦ ਫਾਜ਼ਲਕਾ ਡਿਸਟ੍ਰਿਕਟ ਦਾ 21 ਸਾਲ ਦਾ 10ਵੀਂ ਪਾਸ ਹੈ ਲੇਬਰ ਦਾ ਹੀ ਕੰਮ ਕਰਦਾ ਪਹਿਲਾਂ ਵੀ ਕੇਸ ਕੋਈ ਦਰਜ ਨਹੀਂ ਨਵੇਂ ਹੈ ਸਾਰੇ ਜਿਹੜਾ ਜੁਵਨਾਈਲ ਹੈ ਉਹ ਵੀ ਫਿਰੋਜ਼ਪੁਰ ਏਰੀਆ ਦਾ ਰਹਿਣ ਵਾਲਾ ਹੈ 16 ਸਾਲ ਉਮਰ ਹੈ 7ਵੀਂ ਤੱਕ ਐਜੂਕੇਸ਼ਨ ਪੜੀ ਆਨੇ ਤੇ ਇਸ ਤੋਂ ਲਾਵਾ ਰਮਨਜੀਤ ਰਮਨ ਹੈ ਇਹ ਹੈਗਾ ਖਾਲੜੇ ਤਰਨਤਾਰਨ ਦਾ 19 ਸਾਲ ਦਾ ਹੈ ਇਹ ਪੀਕੀਵਿੰਡ ਪੜ੍ਹਾਈ ਕਰ ਰਿਹਾ ਕਾਲਜ ਦੇ ਵਿੱਚ ਸੋ ਜੇ ਆਪਾਂ ਇੱਥੇ ਚਾਤੀ ਮਾਰੀਏ ਕਿ ਨਵੇਂ ਬੱਚੇ ਜਿਹੜੇ ਐ ਇਸ ਜਿਹੜੇ ਉਹ ਲਾਲਚ ਦੇ ਵਿੱਚ ਡਰੱਗਸ ਦੇ ਪਾ ਕੇ ਤੇ ਇਹ ਸਾਰੀਆਂ ਐਕਟੀਵਿਟੀਜ਼ ਦੇ ਵਿੱਚ ਜਿਹੜੇ ਉਹ ਸ਼ਾਮਲ ਹੋ ਰਹੇ ਸਪਗਲਿੰਗ ਦੇ ਔਰ ਮੈਂ ਸਮਝਦਾ ਕਿ ਇਹਦੇ ਚ ਤੁਹਾਡੇ ਰਾਹੀਂ ਜ਼ਰੂਰ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਨਵੇਂ ਬੱਚਿਆਂ ਨੂੰ ਇਸ ਗੱਲ ਤੋਂ ਗਰੇਜ਼ ਕਰਨਾ ਚਾਹੀਦਾ ਹੈ ਔਰ ਲਾਲਚੇ ਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰਨ ਮਿਹਨਤ ਦੇ ਨਾਲ ਆਪਣੀ ਕਮਾਈ ਕਰਨ ਤਾਂ ਕਿ ਵਧੀਆ ਉਹਨਾਂ ਦਾ ਜੀਵਨ ਗੁਜ਼ਰੇ ਇਹ ਨਸ਼ਾ ਕਰਦੀ ਆਦੀ ਸੀ ਜਾਂ ਫਿਰ ਪੈਸੇ ਦਾ ਲਾਜ ਨਾ ਪੈਸੇ ਵਾਲਾ ਹੀ ਹੈ ਜੀ ਜ਼ਿਆਦਾ ਨਸ਼ੇ ਵਾਲਾ ਨਹੀਂ ਇੰਨਾ ਕੋਈ ਗੱਲ ਸਾਹਮਣੇ ਆਈ ਕਿਉਂਕਿ ਯੰਗਸਟਰ ਨੇ ਅਜੇ ਜੀ ਸਰ ਇਹ ਗੱਡੀ ਦੇ ਪਿੰਡ ਜਿਹੜੇ ਉਧਰ ਇੱਕ ਗੱਡੀ ਜਰਬਾ ਦਾ ਪਿੰਡਾਂ ਦੀ ਬਣੀ ਕਿ ਦਰਿਆ ਲੱਗਦਾ ਉਸ ਤੋਂ ਜ਼ਿਆਦਾ ਸੀ ਕਿ ਹਾਂਜੀ ਮਤਲਬ ਇਦਾਂ ਜੀ ਵਿੱਚ ਦਰਿਆ ਚੱਲਦਾ ਇਹਨਾਂ ਦੇ ਪਿੰਡ ਤੋਂ ਅੱਗੇ ਫਿਰ ਪਿੰਡ ਨੇ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਉਥੇ ਜਦੋਂ ਇਹਨਾਂ ਨੇ ਕਿਉਂਕਿ ਜੇ ਆਪਾਂ ਮੇਨ ਕਿਸੇ ਪੁੱਲ ਪਾਲ ਤੋਂ ਜਾਣੇ ਕੋਈ ਨਾ ਕੋਈ ਚੈਕਿੰਗ ਹੋ ਜਾਂਦੀ ਹੈ ਤਾਂ ਆਮ ਹੁੰਦਾ ਵੀ ਕਿਸ਼ਤੀ ਨਾਲ ਉਧਰ ਟੱਪ ਕੇ ਕਿਸ਼ਤੀ ਨਾਲ ਹੀ ਮੁੜਿਆਏ ਉਹਦੇ ਚ ਕਈ ਵਾਰ ਇਕੱਲਾ ਕੰਦਾ ਪਿੰਡ ਦੇ ਬੱਚਾ ਕੋਈ ਜਾ ਰਿਹਾ ਜਾਂ ਹੋਰ ਆ ਗਿਆ ਉਹਦੇ ਚ ਚੈਕਿੰਗ ਘਟੂਗੀ ਚੀਜ਼ ਕੌਣ ਕਰਤਾ ਸੀ ਅਮਰ ਸਰ ਜੀ ਸਪਰੀਟ ਕਰਦੇ ਸੀ ਨਹੀਂ ਇਸ ਏਰੀਏ ਚ ਵੇਚਣ ਆ ਰਹੇ ਸੀਗੇ ਜਦੋਂ ਇਹ ਮਤਲਬ ਕਾਫੂ ਕੀਤੇ ਗਏ ਆ ਮੇਨੇ ਹੀ ਨੇ ਤਰਸੀਮ ਵੀ ਮੇਨ ਹੈ ਅਮਰਤ ਹੈ ਬਾਕੀ ਜਿਹੜਾ ਬੱਚਾ ਛੋਟਾ ਹੈ ਹੋਰ ਵੀ ਜਿਲ੍ਹਿਆਂ 'ਚ ਜਾਂਦੇ ਸੀ ਕਿ ਅਬਰਸਾਰੀ ਕੱਲੇ ਆਉਂਦੇ ਇਹ ਬਾਕੀ ਜਿਲ੍ਹਿਆਂ 'ਚ ਵੀ ਕਰਦੇ ਰਿਹਾ ਜੀ ਅਮਰਸਰ ਸਾਈਡ ਨੂੰ ਆ ਰਹੇ ਸੀ ਇੱਥੇ ਇਹਨਾਂ ਨੇ ਹੈਂਡਓਵਰ ਕਰਨੀ ਸੀ ਕਿਤੇ ਉਸ ਕਰਕੇ ਉਹ ਉੱਥੇ ਆਪਣੇ ਇੰਟੈਲੀਜੈਂਸ ਬੇਸਡ ਆਪਰੇਸ਼ਨ 'ਚ ਫੜੇ ਗਏ ਕਲਮੀ ਸਵਾਲ ਹੈ ਕਿ ਜਿਹਨਾਂ ਜਿਹੜੇ ਇਹਨਾਂ ਨੂੰ ਲੀਕ ਕਰਦਾ ਉਹ ਵੀ ਵੇਦਿਆ ਹੋਗੇ ਪਰ ਇਹਨਾਂ ਉੱਤੇ ਵੀ ਕੋਈ ਨਾ ਅਟ ਦੇ ਨਾਲ ਹੋਏ ਉਹ ਪਾਕਿਸਤਾਨ ਬੇਸਡ ਸੰਗਠਨ ਹੈਗੇ ਜੀ ਕਿਉਂਕਿ ਇਹਨਾਂ ਦਾ رابطہ ਜਦੋਂ ਤਾਰਾਂ ਤੋਂ ਪਰ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਹੋ ਜਾਂਦਾ ਉਹਨਾਂ ਨਾਲ ਇਹ ਸਾਰਾ ਟਾਈ ਅਪ ਸਿਗਾ ਇਹਨਾਂ ਦਾ ਫੋਨਾ ਰਹੀ ਤੇ ਉਹਦੇ ਨਾਲ ਹੀ ਡਰੋਨ ਦੀ ਜਿਹੜੀ ਹੈ ਉਹ ਡਰਾਪਿੰਗ ਹੁੰਦੀ ਰਹੀ ਹੈ ਸਰ ਇਹ ਦੂਜੇ ਦੇ ਸਿਗਾ ਬਾਈਕ ਤੇ ਟੱਚ ਕਿੱਦਾਂ ਆਏ ਸਰ ਅਲੱਗ-ਅਲੱਗ ਜਗ੍ਹਾ ਦੇ ਰਹਿਣ ਵਾਲੇ ਜਿਆਦਾ ਲੱਗ ਜਗਾ ਨਹੀਂ ਇੱਕੋ ਏਰੀਆ ਜੀ ਨਾਲ ਦੇ ਪਿੰਡਾਂ ਦੇ ਹੀ ਹੈ ਬਾਈਕ ਤੇ ਸੀ ਨਾ ਬਾਈਕ ਤੇ ਤਿੰਨ ਤਿੰਨ ਮੋਟਰਸਾਈਕਲ ਫੜੇ ਗਏ ਸਮਝੋ 10 ਸਾਲਾਂ ਦੇ ਬੱਚਿਆਂ ਨੂੰ ਇਸ ਚੀਜ਼ ਵਿੱਚ ਇਨਵੋਲਵ ਕੀਤਾ ਜਾ ਰਿਹਾ ਹੈ ਜਾਣੋ ਤੁਸੀਂ ਜਿਵੇਂ ਜਿੱਦਾਂ ਸਿਲਫੀ ਉਸ ਦੱਸਿਆ ਕਿ ਲੋਕ ਨਹੀਂ ਸ਼ਟ ਕਰਦੇ ਕਿ ਲੱਗਦਾ ਕਿ ਇਸ ਤਰ੍ਹਾਂ ਦੇ ਬੱਚਾ ਨੂੰ ਹੋਰ ਵੀ ਕੋਈ ਮੈਂ ਤਾਂ ਤਾਂ ਹੀ ਕਹਿੰਨਾ ਜੀ ਆਪਣੇ ਸਮਾਜ ਦੇ ਵਿੱਚ ਇਹ ਜਿਹੜਾ ਲਾਲਚ ਦੇ ਵਿੱਚ ਫਸ ਰਹੇ ਬੱਚੇ ਇਹਨਾਂ ਨੂੰ ਪੇਰੈਂਟਸ ਨੂੰ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਕੰਮ ਕਰਨਾ ਹੀ ਚਾਹੀਦਾ ਹੈ ਜੀ ਕਿ ਨਵੀਂ ਜਿਹੜੀ ਸਾਡੀ ਜਨਰੇਸ਼ਨ ਹੈ ਇਧਰੋਂ ਇਹਨਾਂ ਨੂੰ ਸਮਝਾਇਆ ਜਾਵੇ ਕਾਉਂਸਲ ਕੀਤਾ ਜਾਵੇ ਸੋ ਥੈਟ ਇਹ ਆਪਣੀ ਜ਼ਿੰਦਗੀ ਨਾ ਖਰਾਬ ਕਰ ਸਰ ਕਾਲਜ ਸਟੂਡੈਂਟ ਵੀ ਐਕੀ ਕੋਈ ਬੱਚਾ ਉਹੀ ਹੈ ਜਿਹੜਾ ਆਪਣੇ ਰਮਨਜੀਤ ਹੈ ਪੜਦਾ ਪਿੱਖੀਵਿੰਡ ਵੀਰ ਕਿਹੜੇ ਕਿਹੜੇ ਥਾਣੇ ਦੇ ਪਰਚੇ ਨੇ ਐਪੀ ਇਹ ਦੋ ਹੀ ਨੇ ਐਫ ਆਰ ਵੀਰਾਂ ਦੋ ਅਲੱਗ-ਅਲੱਗ ਹੋਈਆਂ ਜੀ ਇੱਕ ਥਾਣਾ ਕੰਟੋਨਮੈਂਟ ਦੀ ਐ ਸੀਆਈਏ ਸਟਾਫ 1 ਵੱਲੋਂ ਤੇ ਇੱਕ ਸੀਆਈਏ 2 ਵੱਲੋਂ ਹੈਗੀ ਐ ਉਹਦੇ ਚ ਛਾਟੇ ਚ ਸੀਆਈਏ 1 ਦੀ ਐ ਤੇ ਕੰਟੋਨਮੈਂਟ ਚ ਹੈਗੀ ਐ ਸੀਆਈਏ 2 ਦੀ ਸਰ ਕਿਸਤੀ ਦੇ ਸ਼ੱਕ ਨਹੀਂ ਕੀਤਾ ਜਾ ਸਕਦਾ ਕਿਉਂਕਿ ਅਕਸਰ ਲੇਬਰ ਲੋਕ ਵੀ ਉਹਦੇ ਚਿਹਰਾ ਕਰ ਜਾਂਦੇ ਆ ਜਦੋਂ ਨੈਰੋ ਫਾਰ ਜਾਂਦੇ ਆ ਕਿਉਂਕਿ ਉਹ ਇੱਕ ਹੀ ਕਿਸਤੀ ਵਿੱਚ ਹੈਗੀਆਂ ਜਿਹੜੀ ਯਾਰ ਹੋਵੇ ਹੁਣ ਬੱਚੇ ਨੂੰ ਆਮ ਕੋਈ ਚੱਕ ਨਹੀਂ ਕਰਦਾ ਥੋੜਾ ਯੰਗਸਰ ਦੇਖ ਕੇ ਅਗਲਾ ਕਹਿੰਦਾ ਬੱਚਾ ਜਾ ਰਿਹਾ ਜੀ ਖੇਤਾਂ ਪੁੱਤਾਂ 'ਚ ਕੰਮ ਕਰਦਾ ਹੁਣ ਸੋ ਸਾਰੀ ਅਸੀਂ ਉੱਥੇ ਲੋਕਲ ਪੁਲਿਸ ਨੂੰ ਵੀ ਸਾਰੀ ਇਹ ਗੱਲ ਦੱਸਾਂਗੇ ਹਾਂ ਸਰ ਇਹ ਵੋਟ ਪਟੰਡੇ ਜਿਵੇਂ ਵੇਖ ਦਿਓ ਕਾਫੀ ਟਫ ਐ ਸਿਧਾ ਤਾਂ ਵੀ ਅਕਸਰ ਡਰੋਨ ਰਾਹੀ ਹੁੰਦਾ ਸੀ ਤੇ ਉਹਨਾਂ ਵੀ ਨਹੀਂ ਆਇਆ ਤਾਂ ਡਰੋਨ ਰਾਹੀ ਹੈ ਪਰ ਉਹਦੀ ਟਰਾਂਸਪੋਰਟੇਸ਼ਨ ਦਾ ਮਾਧਿਅਮ ਇਹਨਾਂ ਨੇ ਜਿਹੜਾ ਵਹੀਕਲ ਦੀ ਜਗ੍ਹਾ ਇਹ ਬੋਟ ਕਰ ਲਿਆ ਟੂ ਗੈਟ ਇਟ ਅਕ੍ਰੋਸ ਦੀ ਸਤਲੁਜ ਕਿਉਂਕਿ ਜੇ ਦਰਿਆ ਰਸਤੇ 'ਚ ਪੈਂਦਾ ਹੈ ਜੇ ਪੁਲ ਟੱਪਾਂਗੇ ਉੱਥੇ ਚੈਕਿੰਗ ਹੁੰਦੀ ਹੋਊਗੀ ਜੀ ਦਰ ਹੈ ਇਹ ਕਿਸ਼ਤੀ ਵਾਲਾ ਬੰਦਾ ਸਿੱਧਾ ਹੀ ਆ ਗਿਆ ਇਸ ਸਰ ਮੇਨਲੈਂਡ 'ਚ ਇੱਕ ਵੀ ਡੇਟ ਤੋਂ ਚੈਲੰਜ ਹੈ ਜਿਹੜਾ ਹੁਣ ਆਪ ਦਾ ਬੱਚਾ ਹੁਣ ਜਿਹੜਾ ਚੈਲੰਜ ਲੱਭਦਾ ਹਾਂਜੀ ਇਹ ਲੱਭ ਚੈਲੰਜ ਹੈ ਚੈਲੰਜ ਪਰ ਕੋਈ ਨਹੀਂ ਵੈਸੇ ਸਾਨੂੰ ਅਫਸੋਸ ਹੈ ਕਿ ਬੱਚੇ ਇਸ ਕੰਮ 'ਚ ਨਾ ਪੈਣ ਪਿਛੇ ਲੇਡੀਜ਼ ਹੁਣ ਯੂਜ਼ ਕਰਦੀ ਸੀ ਹੁਣ ਬੱਚੇ ਆ ਗਏ ਸਟੂਡੈਂਟ ਆ ਗਏ ਵਿੱਚ ਨਾ ਕਿ ਵਾਕਿਆ ਵਾਂਚ ਕੇ ਜਿਵੇਂ 10 ਜਿਹਾ 10 ਟਿਕੋ ਉਮੀ ਚੱਲ ਰਹੀ ਆ ਬੰਦੇ ਨੇ ਐਨ ਇੰਡੋਕੇਸ਼ਨ ਉਹਦੀ ਪਤਾ ਲੱਗਿਆ ਨਾ ਫਿਰ ਨਵੇਂ ਰਾਲ ਘੜਨ ਦੀ ਕਰੀ ਲੈਂਸ ਤੋਂ ਬਦਲਦੇ ਸਟੂਡੈਂਟ ਆ ਜੇ ਬੱਚੇ ਅਸਰ ਕੋਈ ਵੀ ਟ੍ਰੈਂਡ ਇਸ ਬਾਰੇ ਕਿ ਕਰਦਾ ਮੈਂ ਤਾਂ ਇਹੀ ਕਹਿਣਾ ਕਿ ਸਾਨੂੰ ਸਮਾਜ ਦੇ ਵਿੱਚ ਸਾਰਿਆਂ ਨੂੰ ਆਪਣੇ ਬਾਰੇ ਇਸ ਬਾਰੇ ਅਵੇਅਰ ਹੋਣ ਦੀ ਲੋੜ ਹੈ ਚਾਤੀ ਮਾਰਨ ਦੀ ਲੋੜ ਹੈ ਕਿ ਕਿੱਥੇ ਆਪਾਂ ਆਪਣੇ ਰੋਲ ਦੇ ਵਿੱਚ ਹੋਰ ਸਾਨੂੰ ਮੋਨਿਟਰਿੰਗ ਦੀ ਲੋੜ ਹੈ ਚਾਹੇ ਉਹ ਪਰਿਵਾਰ ਹੈ ਚਾਹੇ ਉਹ ਸਕੂਲ ਨੇ ਉੱਥੇ ਸਾਰਾ ਇਹਨਾਂ ਦੇ ਉੱਤੇ ਟੀਚਰਸ ਤੇ ਜਿਹੜੇ ਪੇਰੈਂਟਸ ਦਾ ਬੜਾ ਵੱਡਾ ਰੋਲ ਹੁੰਦਾ ਕਿਸੇ ਬੱਚੇ ਦੀ ਬ੍ਰਿੰਗਿੰਗ ਆਪਚ ਸੋ ਉਹਨਾਂ ਨੂੰ ਵੀ ਹੋਰ ਸਟੈਪ ਇਨ ਕਰਨਾ ਚਾਹੀਦਾ ਬਾਕੀ ਸਮਾਜ ਨੂੰ ਵੀ ਸਾਰਿਆਂ ਨੂੰ ਰਲ ਕੇ ਆਪਾਂ ਨੂੰ ਇਹ ਮੈਸੇਜ ਦੇਣਾ ਚਾਹੀਦਾ ਹੈ ਕਿ ਸਾਡੀ ਨਵੀਂ ਜਨਰੇਸ਼ਨ ਜਿਹੜੀ ਹੈ ਇਸ ਲਾਲਚ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰੇ ਸਰ ਲੱਗਦਾ ਕਿ ਡਰਾਈਵ ਚਲਾਉਂਦੇ ਨੂੰ ਬਟੂਕ ਦੀ ਆਲਰੇਡੀ ਬਹੁਤ ਬੱਧਿਆ ਕੰਮ ਕਰਦਾ ਉਸ ਨੂੰ ਤਾਂ ਲੱਗਦਾ ਨਹੀਂ ਡਰਾਈਵ ਚਲਾਉਂਦੇ ਨੂੰ ਕਿੱਦਾਂ ਨੂੰ ਨਾ ਦੇ ਨਿਸ਼ਾਨੀ ਦੇ ਬੱਚੇ ਆ ਦੇਖੋ ਅਵੇਅਰਨੈਸ ਤਾਂ ਨਾਲ-ਨਾਲ ਚੱਲ ਹੀ ਰਹੀ ਹੈ ਜੀ ਹੋਰ ਹੋਰ ਲੋੜ ਹੈ ਅਵੇਅਰਨੈਸ ਬਾਰੇ ਜਦੋਂ ਆਪਾਂ ਕਿਸੇ ਨੂੰ ਜਾ ਕੇ ਦੱਸਦੇ ਆਂ ਵੀ ਇਹਦੇ ਕੀ ਹਾਰਮਸ ਨੇ ਤੇ ਬੰਦਾ ਕਿੱਥੇ ਗਿਆ ਰੀਅਲ ਟਾਈਮ ਸਟੋਰੀ ਦਾ ਨੈਚਰਲੀ ਫਰ ਪੈਂਦਾ ਬੱਚੇ ਦੀ ਸੋਚ ਦੇ ਵਿੱਚ ਪਤਾ ਪੁਰ ਪਿੰਡ ਦੇ ਵਿੱਚ ਵੀ ਲਿਖਣੇ ਤੇ ਬੱਚੇ ਆ ਉਹ ਤੁਹਾਡੇ ਤੱਕ ਫੋਨ ਕੀਤੀ ਹੁੰਦੀ ਉਹਨਾਂ ਨੇ ਸ਼ਾਇਦ ਤੇ ਇਹਦਾ ਨਹੀਂ ਗੱਲ ਬਈ ਜੀ ਛੋਟੇ ਛੋਟੇ ਬੱਚੇ ਲੱਛ ਰਹੇ ਨੇ ਅੱਪਾ ਚੱਕਰ ਆਲਾ ਨੇ ਜੀ ਜੇ ਕੋਈ ਇਹੋ ਜੀ ਗੱਲ ਹੈ ਖਿਤਾਬ ਉਹ ਆਪ ਮੀਟਿੰਗ ਹੀ ਕਰਿਆ ਉਹਨੇ ਜਾ ਕੇ ਜੇ ਉੱਥੇ ਪ੍ਰੋਬਲਮ ਹੈ ਤਾਂ ਮੈਂ ਹੀ ਆਪ ਹੀ ਜਾਵਾਂਗੇ ਠੀਕ ਹੈ ਥੈਂਕ ਯੂ ਜੀ